ਹਾਂਜੀ, ਕਿੱਦਾਂ ਸਾਰੇ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਕਟਾਣਾ ਸਾਹਿਬ ਤੇ ਕੌਣ ਕੌਣ ਜਾ ਰਿਹਾ? ਨਾਲ ਸੰਦੀਪ ਆ, ਅਗਮ ਆ ਤੇ ਸਾਡੀ ਮਾਤਾ ਜੀ। ਸਤਿ ਸ੍ਰੀ ਅਕਾਲ ਬੁਲਾ ਸਾਰੇ।
ਹੈਲੋ, ਸਤਿ ਸ਼੍ਰੀ ਅਕਾਲ।
ਹੈਲੋ ਕਰ ਦੋ ਅਗਮ।
ਹੈਲੋ ਕਰ। ਬਾਬਾ ਕਿੱਥੇ? ਬਾਬਾ ਹੈਗਾ ਕਿੱਥੇ?
ਓਏ ਬਾਬਾ। ਬਾਬਾ।
ਵਾਹਿਗੁਰੂ ਕਰ ਦੋ ਫਿਰ, ਵਾਹਿਗੁਰੂ ਕਰ ਦੋ, ਵਾਹਿਗੁਰੂ ਕਰ ਦੋ, ਵਾਹਿਗੁਰੂ। ਕੱਲ ਜਦੋਂ ਅਸੀਂ ਗਏ ਸੀ ਨਾ ਦਵਾਈ ਲੈਣ ਅਰਸ਼ ਮੈਡੀਕਲ ਦੇ, ਤੇ ਕੱਲ ਅਗਮ ਨੇ ਵਾਹਿਗੁਰੂ ਬੋਲਿਆ, ਦੋ ਤਿੰਨ ਵਾਰੀ ਬੋਲਿਆ, ਉਸ ਤੋਂ ਬਾਅਦ ਬੋਲਿਆ ਹੀ ਨਹੀਂ।
ਅੱਛਾ
ਮੈਂ ਕਿਹਾ ਵਾਹਿਗੁਰੂ ਬੋਲੋ, ਤੇ ਬਾਅਦ ਚੋਂ ਬਾਬਾ ਜੀ ਬਾਬਾ ਜੀ ਕਰਦਾ ਰਿਹਾ।
ਅੱਛਾ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਚੰਡੀਗੜ੍ਹ ਮੇਨ ਰੋਡ ਤੇ, ਫੋਰਟਿਸ ਹਸਪੀਟਲ ਦੇ ਕੋਲ। ਉਹ ਟਰੈਕਟਰ ਜਾਂਦਾ ਪੁੱਤ, ਹਾਂ ਟਰੈਕਟਰ ਜਾਂਦਾ।
ਅਗਮ ਖੁਸ਼ ਹੋ ਗਿਆ ਟਰੈਕਟਰ ਦੇਖ ਕੇ। ਅਗਮ, ਕਿੱਥੇ ਜਾ ਰਹੇ ਆਪਾਂ? ਕਿੱਥੇ ਜਾ ਰਹੇ?
ਆਪਾਂ ਬਾਬੇ ਜਾ ਰਹੇ ਹਾਂ, ਬਾਬੇ।
ਬਾਬਾ ਵਾਹਿਗੁਰੂ ਕਰਨ ਜਾ ਰਹੇ ਹੋ? ਕਿੱਥੇ ਜਾ ਰਹੇ ਹੋ? ਹੁਣ ਸਾਨੂੰ ਸਿਰਫ ਟਰੈਕਟਰ ਚਾਹੀਦਾ।
ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰੋ, ਕਿਉਂਕਿ ਹਜੇ ਨਵੇਂ ਨਵੇਂ ਵਲੌਗ ਬਣਾ ਰਹੇ ਹਾਂ। ਜਿੰਨਾ ਤੁਸੀਂ ਸਪੋਰਟ ਕਰੋਗੇ ਉਨਾ ਹੀ ਹੌਸਲਾ ਮਿਲੂਗਾ। ਆਉਂਦਿਆਂ ਤੇਲ ਪਵਾਉਣਾ ਹੀ ਭੁੱਲ ਗਏ, ਹੁਣ ਯਾਦ ਆਇਆ ਕਿ ਤੇਲ ਵੀ ਪਵਾਉਣ ਵਾਲਾ, ਤੇ ਫਿਰ ਅਸੀਂ ਕਿਹਾ ਕਿ ਚਲੋ ਤੇਲ ਪਵਾ ਲਈਏ।
ਲੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਕਟਾਣੀ ਕਲਾਂ, ਥੋੜਾ ਹੀ ਦੂਰ ਰਹਿ ਗਿਆ ਗੁਰਦੁਆਰਾ ਸਾਹਿਬ ਹੁਣ।
ਇੱਕ ਵਾਰੀ ਵਿਊ ਦਿਖਾ ਦੇ ਸਾਰਿਆਂ ਨੂੰ ਸਿੱਧਾ, ਕਿੰਨਾ ਘੈਂਟ ਵਿਊ ਆਉਂਦਾ ਇੱਥੋਂ। ਸਾਰੇ ਇੱਧਰ ਉੱਧਰ ਪੇੜ ਹੀ ਪੇੜ ਲੱਗੇ ਹੋਏ ਹਨ, ਹਰਿਆਲੀ ਪੂਰੀ, ਪਿੰਡਾਂ ਵਾਲੀ ਵਾਈਬ ਆਉਂਦੀ ਹੈ ਇੱਥੋਂ ਪੂਰੀ, ਇੱਕਦਮ ਦਿਲ ਨੂੰ ਸਕੂਨ ਆ ਜਾਂਦਾ। ਹੁਣ ਅਸੀਂ ਆ ਚੁੱਕੇ ਹਾਂ ਕਟਾਣਾ ਸਾਹਿਬ ਗੁਰਦੁਆਰਾ ਦੇ ਬਾਹਰ ਪਾਰਕਿੰਗ ਵਿੱਚ। ਇਹ ਆ ਪਾਰਕਿੰਗ, ਆ ਰਿਹਾ ਗੁਰਦੁਆਰਾ ਸਾਹਿਬ। ਤੁਸੀਂ ਇੱਕ ਵਾਰੀ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ। ਕਿੱਥੇ ਆ ਗਏ?
ਅਗਮ, ਦੱਸੋ ਕਿੱਥੇ ਆ?
ਕਿੱਥੇ ਆਇਆ?
ਬੋਲੋ।
ਅਗਮ ਦੀ ਤਾਂ ਨੀਂਦ ਨਹੀਂ ਪੂਰੀ ਹੋਈ,
ਵਾਹਿਗੁਰੂ ਕਰ।
ਨੀਂਦ ਨਹੀਂ ਪੂਰੀ ਹੋਈ ਉਹਦੀ ਤਾਂ। ਓ ਵਾਹਿਗੁਰੂ ਵਾਹਿਗੁਰੂ ਕਰ ਇੱਕ ਵਾਰੀ ਵਾਹਿਗੁਰੂ। ਇਹ ਆ ਜੀ ਗੁਰਦੁਆਰਾ ਸਾਹਿਬ। ਜਮਾ ਕਰਾਈਏ ਕਿ ਇੱਥੇ ਕਰਾ ਦਈਏ?
ਇੱਥੇ ਲਾ ਦਿੰਦੇ ਸਾਈਡ ਤੇ ਜੋੜਾ ਜਮਾ ਕਰਵਾ ਆ ਜਾਓ।
ਜਮਾ ਕਰਾ ਦਿੰਦੇ ਆ।
ਆਜੋ ਆਜੋ ਆਜੋ।
ਮੱਛੀਆਂ।
ਕਰ ਲੈਂਦੇ ਨੂੰ ਆਪ ਹੀ।
ਬੈਠਣਾ ਨਹੀਂ ਪੁੱਤ, ਕੱਪੜੇ
ਲਓ ਜੀ, ਦੇਗ ਵੀ ਕਰਾ ਚੁੱਕਿਆ ਸੀ।
ਪੰਜ ਸਨਾਨੇ।
ਆਹ ਦੇਖੋ, ਦੇਗ ਕਰਾ ਲਿਆ। ਓ ਓ ਅਗਰ ਮਛਲੀਆਂ ਕਿੱਥੇ ਆ? ਉਹ ਤੇ ਮਛਲੀ ਫੜ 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 ਫੜ। ਲੈ, ਇਹਦਾ ਡਰ ਹੀ ਗਿਆ।
ਫੜੋ।
ਉਹ ਕੀ ਆ?
ਆ ਕਿੰਨੀ ਖਤਰਨਾਕ ਹੈ ਗੋਲਡਨ।
ਓਏ ਓਏ ਉਹ ਕਿੰਨੀਆਂ ਮਛਲੀਆਂ। ਅਗਰ ਮਛਲੀਆਂ ਦੇਖ ਤੂੰ।
ਉਹ ਕਿੰਨੀ ਤੇਜ਼ ਹੈ ਨਾ, ਔਰੇਂਜ ਵਾਲੀ ਕਿੰਨੀ ਤੇਜ਼ ਸੀਗੀ।
ਹੈਂ? ਹਾਂ, ਦੇਖੋ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਆ। ਪੇੜ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਕੀ ਕਰ ਰਹੇ ਹੋ? ਪੰਜ ਸਨਾਨਾ। ਆਹ ਦੇਖੋ ਪੰਜ ਸਨਾਨਾ।
ਅਗਮ, ਤੁਸੀਂ ਨਹੀਂ ਖਾਣਾ? ਕੁਛ ਨਹੀਂ ਖਾਣਾ? ਨਹੀਂ ਖਾਣਾ? ਕਰ ਲੋ।
ਅਗਮ ਤਾਂ ਮਛਲੀਆਂ ਨਾਲ ਖੇਡ ਰਿਹਾ ਹੈ। ਅਗਮ, ਮਛਲੀਆਂ ਕਿੱਥੇ ਆ?
ਉਹ ਕਿੱਥੇ ਤੇਜ਼ ਵਾਲੀ?
ਓਏ, ਕਿੰਨੀਆਂ ਸਾਰੀਆਂ। ਲੈ ਲੈ ਲੈ। ਓ ਹੈ, ਉਹ ਕਿੰਨੀ ਵੱਡੀ ਮੱਛੀ ਉਹ ਦੇ ਉਹ ਦੇ ਉਹ ਕਾਲੀ ਜੀ।
ਉਹ ਤੇਜ਼ ਵਾਲੀ ਸੈਂਟਰ ਦੀ ਹੈ।
ਹਾਂ, ਸੈਂਟਰ 'ਚ
ਉਹ ਔਰੇਂਜ।
ਇੱਕ ਉਹ ਆ, ਇੱਕ ਉਹ ਪਰਾਂ ਵਾ, ਦੋ ਤਿੰਨ
ਅੱਗੇ ਨਹੀਂ ਹੁੰਦੀ ਸੀ ਉਹ ਵਾਲੀ ਹਨਾ, ਔਰੰਜ ਕਲਰ ਦੀ।
ਹਾਂ, ਅੱਜ ਬਲੈਕ ਹੀ ਹੁੰਦੀਆਂ ਸੀਗੀਆਂ, ਫਿਰ ਕਲਰਫੁਲ ਵੀ।
ਜ਼ਿਆਦਾ ਨੇ।
ਹੁਣ ਕਲਰਫੁਲ ਵੀ ਆ, ਅੱਗੇ ਕੱਲੀਆਂ ਬਲੈਕ ਬਲੈਕ ਹੁੰਦੀਆਂ ਸੀ।
ਕਾਫੀ ਆ। ਉਹ ਉਹਦੇ ਔਰੇਂਜ ਵਾਲੀ ਕਿੰਨੀ ਘੈਂਟ ਆ।
ਉਹ ਨਿੱਕੀ ਜਿਹੀ।
ਹਾਂ, ਇੱਕ ਦਾਦੀ ਪੋਤਾ ਨਹੀਂ ਹੁੰਦੇ। ਕਰਾ ਦੋ ਇਸ਼ਨਾਨ ਇਹਨੂੰ।
ਆ ਦਾਦਾ ਦਾਦਾ ਇਸ਼ਨਾਨ ਕਰਨਾ ਹੈ।
ਅਗਮ ਇਸ਼ਨਾਨ ਕਰਨ ਲੱਗਾ ਵੀ ਹੈ।
ਚਲੋ ਇਸ਼ਨਾਨ।
ਪ੍ਰਸ਼ਾਦ ਪਾਈ ਨੂੰ
ਨਹੀਂ, ਪਹਿਲੇ ਬਾਬਾ ਜੀ ਚੜਾਉਂਦੇ, ਪਹਿਲੇ ਪ੍ਰਸ਼ਾਦ ਪਾਉਂਦੇ।
ਪਾਣਾ ਨਹੀਂ ਪਾਇਆ। ਰੁਮਾਲ ਲੱਥ ਗਿਆ ਤਾਂ
ਹੈ।
ਰੁਮਾਲ ਲਾ ਦਿੰਦੇ, ਨਾ ਲਾਉਂਦੇ।
ਲੱਥ ਕੇ ਬੰਨ ਦਿਓ। ਓਏ।
ਅਗਮ ਨਹੀਂ ਕਰ ਲਈ। ਨਹੀਂ ਨਹੀਂ ਨਹੀਂ, ਇਸ਼ਨਾਨ ਕਰਨਾ।
ਚਲੋ ਲੱਗ ਚੁੱਕੋ ਆ ਚੁੱਕੋ।
ਸ਼ਰਾਰਤ ਪੁੱਤ, ਬਾਅਦ ਚੋਂ ਕੱਲ ਡਿੱਗ ਨਾ ਜਾਈ।
ਇਹ ਬਹੁਤ ਸ਼ਰਾਰਤੀ ਬੱਚਾ,
ਅਗਮ ਨਿੱਕਰ ਗਿੱਲੀ ਕਰ ਲਈ ਸਾਰੀ।
ਸਵੇਰੇ ਬਾਰਿਸ਼ ਨਾਲ ਕਿੰਨਾ ਮੌਸਮ ਠੰਡਾ ਹੋ ਗਿਆ ਸੀ, ਤਾਂ ਹੁਣ ਕਿੰਨੀ ਧੁੱਪ ਹੈ।
ਹੁਣ ਫੇਰ ਗਰਮੀ ਦਾਦੀ ਬੰਦ ਲੱਗੀ ਰੁਮਾਲ ਬੰਦ।
ਬਹੁਤ ਗਰਮੀ ਹੈ ਜੀ, ਹਨਾ?
ਗੋਲੀਆਂ ਦਿਖਾ ਕੇ ਗੁਜ਼ਾਰਾ ਕਰਦੇ ਨੇ। ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਹਰ ਕੇ ਸੰਤਨ ਆਖੀਆ ਬਨਾਰਸ ਕੇ ਠੱਗ। ਤੇ ਇਹਨਾਂ ਤੋਂ ਠੱਗਾਂ ਤੋਂ ਬਚਣਾ, ਜਿਹੜੇ ਅਸਲ ਸੰਤ ਮਹਾਂਪੁਰਖ ਨੇ ਉਹ ਸਾਹਮਣੇ ਨਹੀਂ ਦਿਖਦੇ, ਉਹ ਗੁਪਤ ਬੈਠੇ ਨੇ। ਦੇਖੋ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜਿਹੜੀ ਬਾਣੀ ਰਚੀ ਉਸ ਅਕਾਲ ਪੁਰਖ ਦੀ, ਉਹ ਗੱਲਾਂ ਬਾਤਾਂ ਕਰਦੀ ਆਪਣੇ ਸਿੱਖਾਂ ਨਾਲ, ਵਿਚਾਰ ਕਰਕੇ ਵੇਖੀਏ।
ਅਗਮ, ਉਹ ਦੇਖੋ, ਉਹ ਦੇਖੋ ਨਹਿਰ
ਅਗਮ ਉਹ ਨੀਲੋ ਵਾਲੀ ਨਹਿਰ, ਨੀਲੋ ਨਹਿਰ, ਨਹਿਰ ਤੇ ਨਹਿਰ ਤੇ ਨੀਲੋ ਵੱਜਦੀ ਪਰ ਪਾਣੀ ਨਹੀਂ ਨੀਲਾ ਹਨਾ।
ਦੇਖ ਲਈ। ਹਮ
ਪਰ ਪਾਣੀ ਆਉਣ ਚ ਪਾਣੀ ਹੋਰ ਤੁਸੀਂ ਕੀ ਖਾਣਾ?
ਅਗਮ ਮੱਥਾ ਟੇਕਣਾ। ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਹੁਣ ਜਾ ਰਹੇ ਆ ਲੰਗਰ ਛਕਣ। ਲੰਗਰ ਛਕਣ ਜਾ ਰਹੇ ਹੋ ਅਗਮ? ਲੰਗਰ ਛਕਣ ਜਾ ਰਹੇ ਹੋ? ਅੱਛਾ, ਲੰਗਰ ਛਕਣਾ ਤੂੰ ਹੈ। ਔਰ ਇੱਧਰ ਰਿਹਾ ਲੰਗਰ ਹਾਲ, ਦਿਖ ਰਿਹਾ ਜੀ। ਅਗਮ, ਲੰਗਰ ਛਕ ਰਹੇ ਹੋ? ਲੈ ਲੈ, ਕਿੱਦਾਂ ਪੀਣ ਲੱਗਾ ਹੋਇਆ। ਕੀ ਪੀਣਾ ਅਗਮ?
ਕੀ ਲੈਣਾ ਹੈ?
ਉਹਨੇ ਜਾ ਕੇ ਉਹਨਾਂ ਜਗਰਾਤੇ ਕੀਤੇ, ਨੱਚੇ, ਬੜੇ ਗੀਤ ਗਾਏ ਮਾਤਾ
ਕੁਛ ਹੋਰ ਲੈ ਲੈ ਪੁੱਤ, ਤੂੰ ਆਪ ਖਾ ਲੈਣਾ ਹੈ।
ਇਹ ਤਾਂ ਖਰਾਬ ਜਿਹਾ ਹੋ ਜਾਂਦਾ ਉਸੇ ਵੇਲੇ।
ਦੇ ਵੈਸ਼ਨੋ ਦੇ ਪੁਜਾਰੀ ਨੇ। ਤੇ ਪਰ ਕੋਈ ਉਹਨਾਂ ਨੂੰ ਸੰਤੁਸ਼ਟੀ ਨਹੀਂ ਮਿਲੀ, ਜਿਹੜੀ ਅੰਦਰ ਜਿਹੜਾ ਸੰਤੁਸ਼ਟ ਹੁੰਦਾ
ਆਹ ਤੂੰ ਕੋਈ ਹੋਰ ਚੀਜ਼ ਲੈ ਲੈ।
ਲਓ ਜੀ, ਅਗਮ ਦੀਆਂ ਡਿਮਾਂਡਾਂ ਸ਼ੁਰੂ ਹੋ ਗਈਆਂ।
ਉਹ ਲੱਭਦੇ। ਘੁੰਮ ਲਿਆ ਬੜਾ ਕੁਝ ਦੇਖ ਲਿਆ।
ਆਹ ਲੈਣਾ, ਉਹ ਲੈਣਾ,
ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੰਗੇ ਪੈਰੀਂ ਜਾ ਰਹੇ ਲੈਣ ਵਾਸਤੇ।
ਇਹ ਲੈਣਾ।
ਤੇ ਜਦ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਿਮਰਨ ਨਹੀਂ ਕਰਦਾ ਮੇਰੇ ਪਿਆਰੇ।
ਕੋਈ ਗੱਲ ਅਸੀਂ ਤੈਨੂੰ ਆਪ ਉਹਨਾਂ ਦੇ ਘਰ ਲੈ ਕੇ ਚੱਲਾਂਗੇ। ਇਹ ਨਹੀਂ ਆਖਿਆ ਮੈਂ ਨਹੀਂ ਆਉਣਾ। ਅਸੀਂ ਕਹਿੰਦੇ ਨੇ ਆਪ ਜਾ ਕੇ ਉਹਨਾਂ ਦੇ ਘਰ ਲੈ ਕੇ ਚੱਲਾਂਗੇ। ਤੇ ਮੈਨੂੰ ਬੜਾ ਅਚਾਅ ਤੇ ਮੈਂ ਬਾਣੀ ਸੁਣੀ ਹੈ ਤੇ ਮੇਰਾ ਮਨ ਪ੍ਰਫੁੱਲ ਹੋ ਗਿਆ, ਮੇਰਾ ਮਨ ਜਿਹੜਾ ਬੜਾ ਜੁੜਿਆ, ਮੈਨੂੰ ਬੜਾ ਆਨੰਦ ਆਇਆ।
ਕੀ ਲੈਣਾ ਅਗਮ? ਹੈ ਨਹੀਂ, ਉਹਦੇ ਦਾਦੀ ਕੁਝ ਲੈਣ ਲੱਗੀ ਆ, ਦਾਦੀ ਕੁਝ ਲੈ ਕੇ ਦੇਣ ਲੱਗੀ ਆ ਅਗਮ ਹੈ।
ਮੈਂ ਇੰਨੇ ਸਾਲ ਜਿਹੜੇ ਮੈਂ ਆਸੇ ਪਾਸੇ ਭਟਕਦਾ ਰਿਹਾ, ਮੈਨੂੰ ਉਹਦਾ ਕੋਈ ਆਨੰਦ ਨਹੀਂ ਆਇਆ ਜਿੰਨਾ ਅੱਜ ਨੇ।
ਛੋਟੀ ਬਬਲ ਵਾਲੀ
ਉਹ ਆਪ ਸਿੱਖਾਂ ਦੇ ਘਰ ਜਾ ਕੇ ਚੱਲ ਕੇ ਜਾਇਆ ਕਰਦੇ ਨੇ। ਕਿੰਨੀ ਵੱਡੀ ਕਿਰਪਾ ਹੈ।
ਲੈ, ਇਹਦੇ ਨੀ ਕੋਲ ਮੁੱਕਦੇ।
ਤੇ ਇਹ ਪਹਿਚਾਨ ਆਪਾਂ ਹੈ ਕੌਣ ਅਸਲੀ ਹੈ ਨਕਲੀ ਹੈ।
ਕੀ ਲਿਆ ਅਗਮ?
ਤੇ ਪਿਆਰਿਓ, ਤੇ ਇਧਰ
ਇਹ ਪੰਜਾਹ ਰੁਪਏ। ਉਹ ਦੇਖੋ,
ਹੈ।
ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਐਸੀ ਕਿਰਪਾ ਕੀਤੀ, ਆਪਣੇ ਜਿਹੜਾ ਸੇਵਾ ਕਰਦਾ ਸੇਵਾ ਕਰਕੇ ਤੇ ਉਹ ਆਪਣੇ ਆਪ ਨੂੰ ਉੱਚੀ ਪਦਵੀ ਤੇ ਤਾਜ ਪਹੁੰਚਾ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ।
ਦੇ ਟਰੈਕਟਰ ਵੀ ਇਹਨੂੰ ਦੇ ਟਰੈਕਟਰ। ਕੀ ਲੈਣਾ?
ਆਓ, ਜਥਾ ਪਹੁੰਚ ਚੁੱਕਿਆ ਹੈ, ਆਪ ਜੀ
ਆਹ ਦੇਖ, ਆਹ
ਆ ਲੈਣਾ,
ਉਹ
ਕਿੰਨਾ ਸੋਹਣਾ
ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ, ਕੋਈ ਗੱਲ ਨਹੀਂ ਪਿਆਰਿਆ।
ਕਹਿੰਦਾ ਨਹੀਂ ਲੈਣਾ।
ਹੁਣ ਅੱਖਾਂ ਖੋਲੀਆਂ ਤੇ ਚੱਕੂ
ਹੋ ਗਿਆ ਸਟਾਰਟ।
ਲਾਉਣ ਵਾਸਤੇ ਪ੍ਰਸਾਦਾ ਮਲਾ ਅੱਜ ਬੇੜੇ ਵਿੱਚ ਵੜਨ ਲੱਗਾ ਤੇ ਮਨ ਨੇ ਸੋਚਿਆ, ਮਨਾ ਪਹਿਲਾਂ
ਆ ਲੈਣੀ, ਲੈਣੀ।
ਉਹ ਗੱਡੀ ਇਹ ਪੁਰਾਣੀ ਜੀ ਆ,
ਮੈਂ ਆਪਣੇ ਮੁਰਸ਼ਦ ਨੂੰ, ਪਹਿਲਾਂ ਮੈਂ ਆਪਣੇ ਗੁਰੂ ਨੂੰ, ਮੈਂ ਆਪਣੇ ਖੁਦਾ ਨੂੰ ਬੇੜੇ ਵਿੱਚ ਪਾਣਾ।
ਪੁੱਛ ਲਓ, ਇਹਦੇ ਨਾਲ ਦੀ ਹੋਰ ਹੋਊਗੀ।
ਤੇ ਆਖਣ ਲੱਗੇ, ਸੱਚੇ ਪਾਤਸ਼ਾਹ ਮੇਰੇ ਭਰਾ, ਕਿਰਪਾ ਕਰੋ, ਮੇਰੇ
ਜੇਸੀਬੀ, ਜੇਸੀਬੀ ਲੈਣੀ?
ਆ ਲੈਣੀ।
ਬੇੜੇ 'ਚ ਪੈਰ ਪਾਓ, ਚਰਨ ਪਾ ਕੇ ਇਹਨੂੰ
ਲਓ
ਚੱਲਦੀ ਕਿਵੇਂ ਹੋਊਗੀ?
ਪਵਿੱਤਰ ਕਰੋ। ਧੰਨ ਗੁਰੂ ਸੱਚੇ ਪਾਤਸ਼ਾਹ ਮਹਾਰਾਜ
ਇਹ ਵੈਸੇ ਹੀ ਆ ਸੈਲ ਸੁਲ ਵਾਲੀ ਨੀ।
ਵੈਸੇ ਹੀ।
ਆਪ ਮੂਹਰੇ ਹੋਏ ਤੇ ਤੇ ਧੰਨ
ਹੂੰ ਇੰਨੇ ਸਾਰੇ ਖਿਡੌਣੇ ਆ ਕੰਮ, ਕੋਈ ਤੇਰੇ ਪਸੰਦ ਹੀ ਨਾ ਆਉਂਦਾ, ਟਰੈਕਟਰ ਲੈਣਾ ਹੁੰਦਾ ਬਸ ਤੂੰ।
ਬੜਾ ਸਮਾਂ ਹੋ ਗਿਆ, ਤੂੰ ਤਾਂ ਆਪ ਆਲੇ ਕਿਨਾਰੇ ਕਰਕੇ ਬੇੜੇ ਨੂੰ।
ਆਹ ਤੇ ਟਰੈਕਟਰ, ਉਹਦੇ ਟਰੈਕਟਰ, ਉਹਦੇ ਟਰੈਕਟਰ, ਸਾਰੇ ਚੀਜ਼ਾਂ ਦੇਖ ਕੇ ਅਗਮ ਨੇ ਲਿਆ ਟਰੈਕਟਰ ਹੀ ਆ ਬਸ, ਇਹਨੇ ਟਰੈਕਟਰ ਹੀ ਲੈਣਾ ਹੁੰਦਾ ਹਨਾ,
ਇੰਨੀਆਂ ਖੇਡਾਂ ਲਈਆਂ, ਇੰਨੀਆਂ ਖੇਡਾਂ ਲਈਆਂ, ਕੋਈ ਨਹੀਂ ਪਸੰਦ ਆਈ।
ਸਦਾ ਅੰਗ ਸੰਗ ਰਹੇ।
ਸਿਰਫ ਟਰੈਕਟਰ ਹੀ ਪਸੰਦ ਆਉਂਦਾ ਹੁੰਦਾ।
ਜਿਹੜੇ ਆਏ ਜਦੋਂ ਆਪਾਂ
ਚਲੋ ਹੁਣ ਘਰੇ ਜਾ ਕੇ ਖੋਲ ਲਿਓ ਉਹਨੂੰ ਪੁੱਤ।
ਆਪ ਜੀ ਦੇ ਘਰ ਜਿੱਥੇ ਆਏ
ਚਲੋ ਜੀ, ਹੁਣ ਚੱਲਦੇ ਆ ਅਸੀਂ ਘਰੇ। ਇਹ ਸੀਗਾ ਅੱਜ ਦਾ ਦਿਨ ਤੇ ਸਾਡਾ ਗੁਰਦੁਆਰਾ ਸਾਹਿਬ ਮੱਥਾ ਟੇਕ ਹੋ ਚੁੱਕਿਆ ਵਾ ਤੇ ਹੁਣ ਅਸੀਂ ਚੱਲੇ ਘਰ ਨੂੰ। ਅਗਮ ਨੇ ਲੈ ਲਿਆ ਟਰੈਕਟਰ ਵੀ,
ਜੀ ਹੁਣ ਟਰੈਕਟਰ ਛੱਡਣਾ ਨਹੀਂ ਪੈ ਰਿਹਾ ਇਹਨੂੰ।
ਟਰੈਕਟਰ ਵੀ ਲੈ ਲਿਆ ਹੈ,
ਨੂੰ ਇਹ ਪਤਾ ਆ, ਅਗਮ ਨੂੰ ਵੀ ਪਤਾ ਕਿ ਕੀ ਚੀਜ਼ ਮਿਲਣੀ ਆ ਰਾਤ ਨੂੰ।
ਟਰੈਕਟਰ ਹੀ ਮਿਲਦਾ ਹਾਂ, ਸਿਰਫ ਇਹਨਾਂ ਟਰੈਕਟਰ ਹੀ ਲੈਣਾ ਹੁੰਦਾ ਵਾ।
ਪਹਿਲਾਂ ਕਹਿੰਦਾ ਲੈਣੀ ਆ, ਜਦੋਂ ਉਹਨੂੰ ਪਤਾ ਲੱਗਿਆ ਕਹਿੰਦਾ ਕਿ ਹਾਂ ਵੀ ਟਰੈਕਟਰ ਨਹੀਂ ਮਿਲਣਾ ਹੈਗਾ, ਫੇਰ ਪਸੰਦ ਆਏਗਾ।
ਪਹਿਲਾਂ ਦੇਖ ਲਿਆ ਕਿ ਹਾਂ ਵੀ ਉਹ ਉਹਨੇ ਉਹ ਵੀ ਲੈ ਲੈਣਾ ਸੀ, ਟਰੈਕਟਰ ਵੀ ਲੈਣਾ ਸੀਗਾ, ਸਾਰੀਆਂ ਚੀਜ਼ਾਂ ਲੈ ਕੇ ਟਰੈਕਟਰ ਵੀ ਨਾਲ ਲੈਣਾ ਹੀ ਲੈਣਾ।
ਹਾਂ, ਪਹਿਲਾਂ ਟਰੈਕਟਰ ਲੈਣਾ ਹੀ, ਬਾਅਦ ਚ ਜੋ ਮਰਜ਼ੀ ਮਿਲ ਜਾਂਦਾ।
ਹਾਂ ਬਸ ਖੁਸ਼ ਹੁਣ, ਬਾਏ ਕਰ ਦੇ ਸਾਰਿਆਂ ਨੂੰ,
ਬਾਏ ਕਰ ਦਿਓ ਅਗਮ।
ਬਾਏ ਕਰ ਦੇ, ਬਾਏ। ਹੁਣ ਖੁਸ਼ ਆ। ਆ ਟਰੈਕਟਰ ਦਿਖਾ ਦਿਓ ਟਰੈਕਟਰ। ਚਲੋ ਠੀਕ ਹੈ ਜੀ।